ਬਿਲਕੁਲ ਬਾਈ, ਬਿਲਕੁਲ ਬਾਈ, ਆਹ ਦੇਖੋ ਤੁਸੀਂ ਚੈੱਕ ਕਰਕੇ ਦੇਖ ਲਓ, ਵੱਡੀ ਆ ਬਾਈ, ਐਚ ਐਫ ਜਿੱਡ ਗਈ ਆ ਬਾਈ ਹਨਾ।
ਨਾ ਪਿਆ ਵਾਲੀ ਜਰਸੀ ਆ ਇਹ। ਹਾਂ, ਐਚ ਐਫ ਠੰਡੀ ਸੀ ਵਾਧੂ ਆ ਵੀਰੇ ਬੱਚੀ, ਜਿਵੇਂ ਮਰਜੀ ਬੈਠਾ ਰਵੇ।
ਹਾਂ, ਆਹ ਦੇਖ ਲਓ ਤੁਸੀਂ।
ਨਾੜਾ ਨੂੜਾ ਵਿਖਾ ਦੀ ਵੀਰੇ, ਐਂ ਲੱਗੀਆਂ ਜਿਵੇਂ ਚੈਨ ਚੈਨ ਲਾਈਆਂ ਹੁੰਦੀਆਂ ਬੈਠ ਦੇ, ਜਿਹੜੀ ਗੱਲ।
ਹਾਂ, ਉਹ ਬਾਈ ਬਾਕੀ ਰੇਟ ਬਿਲਕੁਲ ਬਾਈ ਨੇ ਜਾਇਜ਼ ਕੀਤਾ, ਕਿਉਂਕਿ ਗੱਲ ਕੀ ਆ, ਹਜੇ ਇਹ ਦਿਨ ਸੱਜਣੋ ਲੈਂਦੀ ਹੈ ਨਾ ਇਹ।
ਤੀਹ ਕਿਲੋ ਖਰਾ ਦੁੱਧ ਦਊਗੀ ਬੱਚੀ ਵੀਰੇ, ਖੁੱਲੇ ਡੁੱਲੇ ਥਾਂ ਤੇ ਬੱਚੀ ਜਾਵੜੇ।
ਹਾਂ, ਬਾਕੀ ਹਵਾਨਾ ਬਹੁਤ ਸੋਹਣਾ ਤੇ ਫਿਟਿੰਗ ਵਾਲਾ ਬਾਈ ਹਨਾ, ਦੀ ਕਰਮ ਵਾਲੀ ਦਾ
ਹੂੰ ਇਹੀ ਕਿਤੇ ਮੰਡੀਆਂ ਮੁੰਡੀਆਂ 'ਚ ਬੈਠ ਹੁੰਦੀ ਵੀਰੇ, ਡੇਢ ਡੇਢ ਮੁੱਲ ਸੀਗਾ ਇਹਨਾਂ ਦਾ।
ਬਿਲ ਬਿਲਕੁਲ ਬਾਈ ਹਨਾ।
ਹਾਂ ਹਾਂ ਹਾਂ,
ਜਾਂ ਕਈ ਵਾਰੀ ਫਾਰਮ ਤੇ ਵੀ ਉਹੋ ਜਿਹੇ ਤੇ ਹੁੰਦੀ ਆ ਬਾਈ ਹਨਾ, ਨੱਬੇ ਕਰਾ ਲਓ ਚਾਹੇ ਪਚਾਨਵੇਂ ਕਰਾ ਲਓ, ਪਰ
ਜਦੋਂ ਬੱਚਾ ਮੂਹਰੇ ਹੋਇਆ ਨੱਬੇ ਹਜ਼ਾਰ ਦੀ ਹੋਊਗੀ ਇਹ। ਛੇ ਦੰਦ ਆ ਬੱਚੀ, ਪਲੂਣ ਤਾਂ ਦੁੱਧ ਦਿੱਤਾ ਵੀਰੇ ਤੇਈ ਤੋਂ ਚੌਵੀ ਕਿਲੋ।
ਠੀਕ ਆ ਬਾਈ, ਤੇਈ ਤੋਂ ਚੌਵੀ
ਹਾਂ ਬਿਲਕੁਲ ਡਾਲਿਆਂ ਦੇ ਵੀਰੇ ਤਿਆਰ ਆ ਬਿਲਕੁਲ। ਹਾਂ ਮਰਜੀ ਬੈਠਾ ਝੋਲਾ ਬੈਠ ਨੂੰ।
ਬਿਲਕੁਲ ਬਾਈ ਹਨਾ, ਬਿਲਕੁਲ ਬਾਈ ਹਨਾ।
ਹਾਂ ਜਿਹੜੀ ਗੱਲ ਆ।
ਇੱਥੋਂ ਇਹਦੀ ਬੇਲ ਚੈੱਕ ਕਰਕੇ ਦੇਖੋ ਤੁਸੀਂ, ਲੈਂਥ ਬਹੁਤ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਹਾਂ ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਦੌਲਤ ਰਾਮ ਡੈਰੀ ਫਾਰਮ ਤੋਂ ਛੇ ਨਗ ਜਿਹੜੇ ਆਪਾਂ ਸ਼ੂਟ ਕੀਤੇ ਆ। ਸਾਰਿਆਂ ਦੀ ਜਾਣਕਾਰੀ ਵੀਡੀਓ ਦੇ ਵਿੱਚ, ਉਹ ਦੁੱਧ ਵਗੈਰਾ, ਰੇਟ ਵਗੈਰਾ, ਜਾਨਵਰ ਨੂੰ ਖਰੀਦਣ ਤੋਂ ਪਹਿਲਾਂ ਤਸੱਲੀ ਤੁਸੀਂ ਕਰਨੀ ਹੈ, ਜਾਣਕਾਰੀ ਆਪਾਂ ਲੈ ਕੇ ਦਿੰਦੇ ਹਾਂ। ਅਵਤਾਰ ਤੋਂ ਪਹਿਲਾਂ ਤਾਂ ਸਵਾਗਤ ਹੈ ਅਵਤਾਰ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਅਵਤਾਰ। ਅੱਜ ਛੇ ਨਗ ਬਾਈ, ਰੇਟ ਬਾਈ ਉਹੋ ਜਿਹੇ ਹੋਣਗੇ
ਛੇ ਨਾਗਾ ਵੀਰੇ, ਰੇਟ ਬਿਲਕੁਲ ਜਾਇਜ਼ ਵੀਰੇ, ਪਸ਼ੂ ਵੀਰੇ ਟੌਪ ਦੇ ਹੋਣਗੇ ਜਿਹੜੀ ਗੱਲ ਆ।
ਟੌਪ ਦੇ ਬਾਈ ਹਨਾ।
ਹਾਂ
ਗੱਲਬਾਤ ਆਪਾਂ ਪਹਿਲੀ ਤੋਂ ਸ਼ੁਰੂ ਕਰ ਲਈਏ। ਪਹਿਲਾਂ ਤਾਂ ਕੱਦ ਚੈੱਕ ਕਰੋ ਬਾਈ, ਬਹੁਤ ਜ਼ਿਆਦਾ ਚੰਗੇ ਕੱਦ ਬੈੱਡ ਦੀ ਜਿਹੜੀ ਵੈੜ ਆ। ਥਣ ਤੁਹਾਨੂੰ ਤੁਹਾਨੂੰ ਇਹਦਾ ਦਿਖਾਵਾਂਗੇ ਬਾਈ। ਸੂਆ ਇਹਦਾ ਠੀਕ ਆ,
ਦੂਜਾ ਸੂਆ ਸੂਈ ਆ ਵੀਰੇ, ਸੂਈ ਇਹਨਾਂ ਨੂੰ ਚੌਥਾ ਤੋਂ ਪੰਜਵਾਂ ਦੇਣਾ ਵੀਰੇ।
ਠੀਕ ਆ ਬਾਈ,
ਜੇਰ ਜੂਰ ਕੰਪਲੀਟ ਪੈ ਗਈ, ਦੁੱਧ ਵੀ ਚੌਦਾਂ ਪੰਦਰਾਂ ਕਿਲੋ ਦੁੱਧ ਆਪਣੇ ਘਰੇ ਬੰਦਾ ਚੋ ਸਕਦਾ ਦੋ ਟਾਈਮ।
ਜਿਹੜਾ ਦੋ ਟਾਈਮ ਚਾਹੇ ਤਿੰਨ ਟਾਈਮ ਚੋਲੇ ਬਾਈ।
ਹਾਂ ਉਹ ਆਪਣੇ ਘਰੇ ਚੋ ਸਕਦਾ।
ਠੀਕ ਆ ਬਾਈ।
ਹਾਂ ਬੱਚਾ ਮਗਰ ਬੱਚਾ ਵੀਰੇ।
ਤੇ ਬੱਚਾ ਬਾਈ ਕੀ ਦਿੱਤਾ ਨੇ ਮਗਰ ਇਹਦੇ ਬੱਚਾ?
ਹਾਂ
ਇੱਥੋਂ ਤੁਸੀਂ ਇਹਦੇ ਥਣ ਹਵਾਨਾ ਸੱਜਣੋ, ਹਾਂ ਇੱਥੋਂ ਚੈੱਕ ਕਰਕੇ ਦੇਖੋ ਤੁਸੀਂ, ਬਹੁਤ ਜ਼ਿਆਦਾ ਸੋਹਣਾ ਹਵਾਨਾ ਜਿਹੜਾ ਕਰਮ ਵਾਲੀ ਦੇ ਲੱਗਿਆ ਹੋਇਆ ਵਾ।
ਬਾਕੀ ਚੀਜ਼ ਵਿਖਾਈ ਕੀ ਚੀਜ਼ ਹੈ ਇੱਕ, ਜਿਹੜੀ ਗੱਲ ਆ ਨਾ ਮੇਨ ਚੀਜ਼ ਕਿ ਸਾਫ ਸੂ ਵੈੜ ਕਿੰਨੀ ਆ। ਹਾਂ ਦੇਖ
ਬਾਕੀ ਕੱਦ ਬੈੱਡ ਦੀ ਵੱਡੀ ਆ ਬਾਈ ਹਨਾ।
ਠੰਡੀ ਸੀ ਵਾਧੂ ਆ ਵੀਰੇ ਬੱਚੀ, ਜਿਵੇਂ ਮਰਜੀ ਬੈਠਾ ਰਵੇ।
ਹਾਂ, ਆਹ ਦੇਖ ਲਓ ਤੁਸੀਂ।
ਨਾੜਾ ਨੂੜਾ ਵਿਖਾ ਦੀ ਵੀਰੇ, ਐਂ ਲੱਗੀਆਂ ਜਿਵੇਂ ਚੈਨ ਚੈਨ ਲਾਈਆਂ ਹੁੰਦੀਆਂ ਵੈੜ ਦੇ, ਜਿਹੜੀ ਗੱਲ ਆ।
ਹਾਂ, ਉਹ ਬਾਈ ਦੁੱਧ ਵਾਲਾ ਅੰਗ ਆ, ਉਹ ਦੱਸਦੀ ਕੋਈ ਆ ਹਨਾ।
ਹਾਂ ਹਾਂ ਕੱਦ ਬੈੱਡ ਬਹੁਤ ਆ ਵੀਰੇ ਵੈੜ ਦਾ।
ਬਾਕੀ ਕੱਦ ਬੈੱਡ ਬਾਈ ਚੰਗਾ। ਹਾਂ, ਲਿਆ ਬਈ ਇਹਨੂੰ ਖੋਲ ਕੇ ਆਪਾਂ ਇੱਕ ਵਾਰ ਤੋੜ ਕੇ ਸੱਜਣਾ ਦਿਖਾਈਏ। ਥਣ ਬਹੁਤ ਸੋਹਣਾ ਲੱਗਿਆ, ਕਿਉਂਕਿ ਆਮ ਤੌਰ ਤੇ ਜਿਹੜੇ ਘਰੇਲੂ ਪਰਿਵਾਰ ਦੇ ਵਿੱਚ ਰੱਖਣ ਵਾਲੇ ਲੋਕ ਹੁੰਦੇ ਆ ਬਾਈ ਹਨਾ, ਉਹ ਇਦਾਂ ਦੇ ਥਣ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਆ।
ਹਾਂ
ਇੱਥੋਂ ਤੁਸੀਂ ਚੈੱਕ ਕਰਕੇ ਦੇਖੋ ਬਾਈ ਅਵਤਾਰ, ਜਿਹੜੇ ਹਿਸਾਬ ਨਾਲ ਹਵਾਨਾ ਲੱਗਿਆ ਹਨਾ, ਉਸ ਹਿਸਾਬ ਨਾਲ ਤਾਂ ਬਾਈ ਇਹ ਚੰਗੇ ਦੁੱਧ ਦੀ ਗਵਾਹੀ ਭਰਾਉਂਦੀ ਆ ਹਨਾ।
ਹਾਂਜੀ ਹਾਂਜੀ ਹਾਂ
ਆਪਾਂ ਕਿੰਨਾ ਦੱਸਿਆ ਵੀ ਦੁੱਧ ਜਿਹੜਾ ਆਪਣੇ ਘਰੋਂ ਬੰਦਾ ਚੋ ਕੇ ਲੈ ਜੇ ਬਾਈ
ਆਪਣੇ ਘਰੇ ਵੀਰੇ ਜਿਹੜਾ ਤਿਆਰ ਆ ਵੀਰੇ ਚੌਦਾਂ ਤੋਂ ਪੰਦਰਾਂ ਕਿਲੋ।
ਚੌਦਾਂ ਤੋਂ ਪੰਦਰਾਂ ਕਿਲੋ ਹਨਾ
ਹਾਂ ਦੁੱਧ ਵੀਹ ਕਿਲੋ ਵੈੜ ਬੜੇ ਆਰਾਮ ਨਾਲ ਨਾਰਮਲੀ ਸੇਵਾ ਤੇ ਦੇ ਦੂ। ਸੇਵਾ ਵਾਲਾ ਬੰਦਾ ਹੋਏ ਪੱਚੀ ਕਿਲੋ ਵੀ ਲੈ ਸਕਦਾ।
ਲੈ ਸਕਦਾ ਹਨਾ।
ਹਾਂ
ਉਹ ਬਾਈ ਅਗਲੇ ਦੀ ਹੁਣ ਹੋ ਗਈ ਸਮਝ ਹਨਾ, ਉਹ ਅਗਲੇ ਦੀ ਸਮਝ ਆ।
ਹਾਂ ਉਹ ਅਗਲੇ ਦੀ ਸਮਝ ਆ ਵੀਰੇ। ਹਾਂ
ਬਾਕੀ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ, ਸੋਹਣਾ ਹਵਾਨਾ ਆਪ ਹੀ ਬਾਈ ਗਵਾਹੀ ਭਰਾਉਂਦਾ ਵੀ ਦੁੱਧ ਵਾਲਾ ਅੰਗ ਆ। ਬਾਕੀ ਤੁਹਾਡੀ ਸੇਵਾ ਸੰਭਾਲ ਆ ਬਾਈ ਹਨਾ।
ਬਾਕੀ ਵੈੜ ਵਿਖਾ ਵੀਰੇ ਕਿੱਡੀ ਡਬਲ ਡਬਲ ਆ ਵੈੜ।
ਹਾਂ, ਇੱਥੋਂ ਦੀ ਚੈੱਕ ਕਰੋ ਬਾਈ, ਮੋੜੀ ਮਾੜਾ ਜਿਹਾ ਇੱਥੋਂ ਤੁਹਾਨੂੰ ਇਹਦੀ, ਹਾਂ ਬਿਲਕੁਲ ਬਾਈ ਹਨਾ।
ਹਾਂ ਐ ਨਾ ਕੋਈ ਬੰਦਾ ਛੋਟੀ ਜੀ ਮੰਨੇ, ਜਿੱਥੇ ਮਰਜੀ ਬੈਠਾ ਝੋਲਾ ਵੈੜ ਨੂੰ। ਹਾਂ ਜਿਹੜੀ ਗੱਲ ਆ
ਇੱਥੋਂ ਇਹਦੀ ਬੇਲ ਚੈੱਕ ਕਰਕੇ ਦੇਖੋ ਤੁਸੀਂ, ਲੈਂਥ ਬਹੁਤ ਜ਼ਿਆਦਾ ਡਬਲ ਆ ਬਾਈ, ਇੱਥੋਂ ਚੈੱਕ ਕਰੋ। ਬਾਕੀ ਇੱਥੋਂ ਥਣ ਥੁਣ ਚੈੱਕ ਕਰ ਲਓ, ਬਹੁਤ ਟੌਪ ਦਾ ਜਿਹੜਾ ਥਣ ਕਰਮ ਵਾਲੀ ਸਾਂਭੀ ਫਿਰਦੀ ਹੈ। ਬਾਕੀ ਬਰੀਡਿੰਗ ਵਾਲਾ ਬੰਦਾ ਵੀ ਕੋਈ ਲੈ ਜੇ ਤਾਂ ਅਗਲੇ ਸੂਏ ਦੇ ਵਿੱਚ ਚਾਹੇ ਬਾਈ ਬੱਚੀਆਂ ਹੀ ਲਈ ਜਾਵੇ ਇਹ ਤੋਂ ਬਾਈ, ਜਿਹੜੇ ਹਿਸਾਬ ਨਾਲ ਵੱਡਾ ਕੱਦ ਵੱਡਾ ਹਨਾ, ਚੰਗੇ ਸੀਮਨ ਦੀਆਂ ਬੱਚੀਆਂ ਤੁਸੀਂ ਲੈ ਸਕਦੇ ਹੋ ਇਹ ਤੋਂ।
ਬਿਲਕੁਲ ਬਿਲਕੁਲ ਵੀਰੇ।
ਇੱਥੋਂ ਚੈੱਕ ਕਰੋ ਅਵਤਾਰ, ਦੁੱਧ ਵੀ ਤੁਸੀਂ ਗਾਰੰਟੀ ਦੇ ਦੇ ਵੀ ਚੋਲੇ ਚਾਹੇ ਆਪਣੇ ਕੋਲੋਂ ਆ ਕੇ ਹਨਾ, ਜਿਹੜੇ ਸੂਏ ਸਵਾਏ ਜਾਨਵਰ ਦੀ।
ਹਾਂਜੀ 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 ਹੂੰ ਹੂੰ
ਇਹ ਬਾਈ ਆਪਾਂ ਦੇਣੀ ਕਿੰਨੇ ਦੀ ਹੈ?
ਮੁੱਲ ਇਹਦਾ ਵੀਰੇ ਨੱਬੇ ਪਚਾਨਵੇਂ ਜਿੰਨਾ ਮਰਜੀ, ਪਝੱਤਰ ਹਜ਼ਾਰ ਦੀ ਵੱਛੀ ਦੇਵਾਂਗੇ ਵੀਰੇ।
ਸਿਰਫ ਪਝੱਤਰ ਹਜ਼ਾਰ ਦੀ ਸੱਜਣੋ ਤੁਹਾਨੂੰ।
ਹਾਂ ਬਾਕੀ ਆਲੇ ਦੁਆਲੇ ਮਾੜਾ ਜਿਹਾ ਕੈਮਰਾ ਮਾਰ ਦੀ ਵੀਰੇ ਇਹਦੇ ਲੇਵੇ ਤੇ।
ਹਾਂ, ਇੱਥੋਂ ਚੈੱਕ ਕਰ ਲਓ ਬਾਈ, ਜੇ ਕਦੇ ਹੋਰ ਪਾਸੇ ਖੜੀ ਹੁੰਦੀ ਤਾਂ ਰੇਟ ਬਹੁਤ ਜ਼ਿਆਦਾ ਹੋਣਾ ਸੀ ਹਨਾ, ਪਰ ਆਪਾਂ ਅੱਜ ਦੇਣੀ ਇਹ ਸਿਰਫ ਪਚੱਤਰ ਹਜ਼ਾਰ ਦੀ।
ਲੱਖੋਂ ਬਾਹਰ ਦਾ ਸੀਗਾ ਵੀਰੇ ਵੱਛੀ ਦਾ ਮੁੱਲ। ਹਾਂ ਪਚੱਤਰ ਹਜ਼ਾਰ ਦੀ ਸਿਰਫ।
ਥਣ ਲੇਵਾ ਤੁਸੀਂ ਇੱਥੋਂ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਟੌਪ ਦਾ ਲੱਗਿਆ ਹਾਂ।
ਮਾੜਾ ਨੇੜੇ ਕਰਕੇ ਵਿਖਾ ਦੀ। ਐ ਲੱਗਦਾ ਜਿਵੇਂ ਕਢਾਈ ਕਰੀ ਹੁੰਦੀ ਆ ਵੀਰੇ ਲੇਵੇ ਤੇ, ਇਦਾਂ ਦੀਆਂ ਨੜ ਦੋਨੇ ਪਾਸੇ ਇਦਾਂ ਹੋਣਗੀਆਂ।
ਬਿਲਕੁਲ ਬਾਈ।
ਸਾਫ ਸੁਥਰੀ ਬਹੁਤ ਆ ਬੱਚੀ।
ਹਾਂ, ਇਹ ਦੇਣੀ ਆਪਾਂ ਅੱਜ ਸਿਰਫ ਪਚੱਤਰ ਹਜ਼ਾਰ ਦੀ ਮਿੱਤਰੋ।
ਪਚੱਤਰ ਹਜ਼ਾਰ ਦੀ ਸਿਰਫ।
ਇੱਥੋਂ ਚੈੱਕ ਕਰ ਲਓ, ਬਹੁਤ ਜ਼ਿਆਦਾ ਚੰਗਾ ਹਵਾਨਾ ਸਾਂਭੀ ਫਿਰਦੀ ਆ। ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਦੁੱਧ ਬਾਈ ਕਹਿੰਦਾ ਜਿਹੜਾ ਆਪਾਂ ਦੱਸਿਆ ਆਪਣੇ ਘਰੋਂ, ਚਾਹੇ ਦੋ ਡੰਗ ਤਿੰਨ ਡੰਗ ਝੋਲੇ ਬਾਈ ਹਨਾ।
ਹਾਂਜੀ ਹਾਂਜੀ।
ਉਹ ਕੋਈ ਗੱਲ ਨਹੀਂ, ਸੂਏ ਸਵਾਏ ਜਾਨਵਰ ਦਾ ਸੌਖਾ ਹੁੰਦਾ ਬਾਈ ਚਵਾਉਣਾ ਵੀ ਹਨਾ।
ਹਾਂ।
ਗੱਲਬਾਤ ਕਰੀਏ ਆਪਾਂ ਅਗਲੇ ਨਗੀਨੇ ਪੀਸ ਦੀ ਬਾਈ। ਪਹਿਲਾਂ ਇਹਦਾ ਆਰਡਰ ਚੈੱਕ ਕਰਕੇ ਦੇਖੋ ਤੁਸੀਂ, ਬਹੁਤ ਜ਼ਿਆਦਾ ਟੌਪ ਦਾ ਆਰਡਰ ਲੱਗਿਆ। ਫਿਰ ਇਹਦਾ ਕੱਦ ਚੈੱਕ ਕਰੋ ਬਾਈ ਦੇ ਕੱਦ ਦੇ ਹਿਸਾਬ ਨਾਲ ਬਾਈ ਸੂਆ ਇਹਦਾ।
ਦੂਜਾ ਸੂਆ ਸੁੰਦੀ ਆ ਵੀਰੇ, ਛੇ ਦੰਦ ਆ ਬੱਚੀ।
ਠੀਕ ਆ ਬਾਈ।
ਪਲੂਣ ਦਾ ਦੁੱਧ ਦਿੱਤਾ ਵੀਰੇ ਤੇਈ ਤੋਂ ਚੌਵੀ ਕਿਲੋ।
ਤੇਈ ਤੋਂ ਚੌਵੀ।
ਹਾਂ, ਬਿਲਕੁਲ ਡਾਲਿਆਂ ਦੇ ਵੀਰੇ ਤਿਆਰ ਆ ਬਿਲਕੁਲ।
ਬਿਲਕੁਲ ਬਾਈ ਹਨਾ।
ਹਾਂ।
ਬਾਕੀ ਥਣ ਤੁਸੀਂ ਇੱਥੋਂ ਇਹਦੇ ਚਾਰੇ ਚੈੱਕ ਕਰਕੇ ਦੇਖ ਲਓ, ਤੁਹਾਨੂੰ ਤੋੜ ਕੇ ਦਿਖਾਉਣੇ। ਅਵਤਾਰ, ਕਿੰਨੇ ਕੁ ਦੁੱਧ ਦੀ ਗਵਾਹੀ ਹੈ ਬਾਈ ਇਹਦੀ?
ਦੁੱਧ ਵੀਰੇ ਜਿਵੇਂ ਵੈੜ ਫਾਰਮ ਚ ਆਈ ਆ ਵੀਰੇ, ਖੁੱਲੀ ਡੁੱਲੀ ਆਈ ਆ, ਜਿਹੋ ਜਿਹੇ ਬੰਦੇ ਖੁੱਲੇ ਡੁੱਲੇ ਬੰਦੇ ਕੋਲ ਜਾਵੜੀ ਸੈਲੇ ਸੁਲੇ ਇੱਥੇ ਵੈੜ ਨੂੰ ਪਵੇ ਤੀਹ ਕਿਲੋ ਖਰਾ ਦੁੱਧ ਦੇ ਦੂਗੀ। ਪਰ ਦੁੱਧ ਅਗਲੀ ਸੇਵਾ ਦਾ ਵੀਰੇ ਆਪ ਸਮਝਣਾ ਲੈ ਕੇ ਜਾਵੇ।
ਤੋਰ ਬਾਈ ਕਰੇ। ਦੁੱਧ ਤਾਂ ਬਾਈ ਹਰੇਕ ਬੰਦੇ ਨੂੰ ਆਪਾਂ ਹਰੇਕ ਵੀਡੀਓ ਦੇ ਵਿੱਚ ਤਕਰੀਬਨ ਤਕਰੀਬਨ ਬਾਈ ਇਹ ਚੀਜ਼ ਸਮਝਾਉਣੀ ਆ ਵੀ ਆਪਦੀ ਸਮਝ ਨਾਲ ਖਰੀਦੋ।
ਬਾਕੀ ਐ ਹੋਊਗਾ ਵੀਰੇ ਆਪਣਾ ਪਸ਼ੂ ਐਨ ਹੋਊਗਾ ਕਿ ਮਾੜਾ ਮੋੜਾ ਨਿੱਕੇ ਜਿਹੇ ਲੇਵੇ ਵਾਲੀ ਹੋਊਗੀ ਬੱਚੀ ਵੀਰੇ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ, ਦੁੱਧ ਵਾਲਾ ਜਾਨਵਰ ਆਪਣਾ। ਜਿਹੜੀ ਗੱਲ ਆ
ਹਾਂ, ਇੱਥੋਂ ਚੈੱਕ ਕਰੋ। ਬਾਈ, ਜੇ ਸੈਲੇ ਸੂਏ ਤੇ ਚਲੀ ਜਾਵੇ ਅਵਤਾਰ, ਫਿਰ ਤਾਂ ਦੁੱਧ ਦੇ ਦੂ ਜ਼ਿਆਦੇ ਹਨਾ।
ਤੀਹ ਕਿਲੋ ਖਰਾ ਦੁੱਧ ਦਊਗੀ ਬੱਚੀ ਵੀਰੇ, ਖੁੱਲੇ ਡੁੱਲੇ ਥਾਂ ਤੇ ਬੱਚੀ ਜਾਵੜੇ।
ਹਾਂ, ਬਾਕੀ ਹਵਾਨਾ ਬਹੁਤ ਸੋਹਣਾ ਤੇ ਫਿਟਿੰਗ ਵਾਲਾ ਬਾਈ ਹਨਾ।
ਹੂੰ।
ਇੱਥੋਂ ਤੁਸੀਂ ਚੈੱਕ ਕਰਕੇ ਦੇਖੋ, ਚਾਰੇ ਥਣ ਇੱਕੋ ਜਿਹੇ ਆ। ਪਿਛਲੇ ਸੂਏ ਦਾ ਊਂ ਅਵਤਾਰ ਕੀ ਅੰਦਾਜ਼ਾ ਇਹ ਦੱਸਿਆ ਸੀਗਾ?
ਬਾਈ ਤੇਈ ਕਿਲੋ ਦਾ ਵੀਰੇ ਪਲੂਣ ਦਾ ਦੁੱਧ ਦੱਸਿਆ ਵੈੜ ਦਾ।
ਬਾਈ ਤੇਈ ਕਿਲੋ ਹਨਾ।
ਹਾਂ ਹਾਂ।
ਦੂਜੇ ਸੂਏ ਦੇ ਵਿੱਚ ਬਾਈ ਥੋੜਾ ਜਾਨਵਰ ਮੈਚੁਰ ਵੀ ਹੋ ਜਾਂਦਾ ਹਨਾ।
ਹਾਂ। ਬਾਕੀ ਕਿ ਲੇਵੇ ਲੂਵੇ ਕਰਕੇ ਨਾ ਬੱਚੀ ਕਸੀ ਪਈ ਆ ਤੇ ਅੱਜ ਭਾਲ ਕੇ ਨੇ ਸੂ ਬਣਾ ਬੱਚੀ ਨੇ।
ਹਾਂ, ਸੂ ਪੈਣਾ ਬਿਲਕੁਲ ਬਾਈ ਹਨਾ।
ਇੱਕ ਖੁੱਲੀ ਬੱਚੀ ਆਈ ਆ ਮੇਰੇ ਕੋਲ, ਰੱਸਾ ਰੁੱਸਾ ਪੈ ਗਿਆ ਉਹਦੇ ਕਰਕੇ ਕਰਦੀ ਆ ਬੱਚੀ।
ਹਾਂ, ਉਹਦੇ ਨਾਲ ਥੋੜਾ ਜਿਹਾ ਲਿਆ ਬਾਈ ਮੁੜੀ ਕਰਿਆ ਨੂੰ ਮਾੜਾ ਜਿਹਾ।
ਹਾਂ,
ਇੱਥੋਂ ਇਹਦੀ ਤੁਸੀਂ ਬੇਲ ਲੈਂਥ ਸੱਜਣੋ ਚੈੱਕ ਕਰਕੇ ਦੇਖ ਲਓ, ਬਰੀਡ ਚੈੱਕ ਕਰਕੇ ਦੇਖ ਲਓ। ਇਹ ਆ ਦੇਖੋ, ਬਹੁਤ ਜ਼ਿਆਦਾ ਟੌਪ ਦਾ ਥਾਣਾ, ਇਹ ਇੱਥੋਂ ਚੈੱਕ ਕਰੋ, ਸੋਹਣਾ ਵਾ। ਬਾਕੀ ਜਾਨ ਚ ਵੀ ਆ ਬਾਈ ਹਨਾ ਬੱਚੀ।
ਕਹਿਣ ਨੂੰ ਬੱਚੀ ਵੀਰੇ ਪਲੂਣ ਦੀ ਗਵਾਹੀ ਭਰਾਉਂਦੀ ਆ, ਜਿਹੜੀ ਗੱਲ ਆ।
ਹਾਂ, ਬਿਲਕੁਲ ਬਾਈ। ਤੇ ਅਵਤਾਰ, ਜਿਹੜੇ ਹਿਸਾਬ ਨਾਲ ਤੁਸੀਂ ਪਿਛਲੇ ਸੂਏ ਦਾ ਦੁੱਧ ਵੀ ਚੰਗਾ ਦੱਸਿਆ ਹਨਾ, ਉਦਾਂ ਵੀ ਬਾਈ ਫਾਰਮ ਚ ਆਈ ਹੈ ਹਨਾ ਇਹ, ਤੇ ਇਸ ਵਾਰ ਵੀ ਸੋਹਣੀ ਤਿਆਰੀ ਚ ਇਹ ਫਿਰ ਬਾਈ ਮਹਿੰਗੀ ਹੋਊਗੀ?
ਹਾਂਜੀ ਹਾਂਜੀ ਹਾਂਜੀ। ਹਾਂ ਹਾਂ, ਬਿਲਕੁਲ ਬਈ। ਨਾ ਨਾ, ਮੁੱਲ ਆਪਣੇ ਜਾਇਜ਼ ਹੀ ਬਿਲਕੁਲ ਵੀਰੇ, ਜਿਹੜੇ ਬੰਦੇ ਨੂੰ ਸਮਝ ਹੋਈ ਵੀਰੇ ਪਹਿਲੇ ਨੰਬਰ ਤੇ ਇਹਨੂੰ ਚੱਕੂਗਾ ਬੈੜ ਨੂੰ।
ਬਿਲਕੁਲ ਬਾਈ।
ਹਾਂ,
ਇਹ ਜੇ ਬਾਈ ਕਿਸੇ ਕੀ ਬਾਈ ਅੱਜ ਕਰਨਾ ਆਪਾਂ?
ਜੇ ਤਾਂ ਵੀਰੇ ਕਿਸੇ ਪਾਸੇ ਫਾਰਮ 'ਚ ਬੈੜ ਖੜੀ ਹੁੰਦੀ, ਉਹਦੇ ਖੁੱਲੀ ਫਿਰਦੀ ਹੁੰਦੀ ਲਿਬੜੀ ਤੁਬੜੀ, ਤਾਂ ਬੱਚੀ ਇੱਕ ਵੀਹ ਇੱਕ ਸਵਾ ਦੀ ਸੀਗੀ, ਪਰ ਆਪਾਂ ਸਿਰਫ ਨੱਬੇ ਹਜ਼ਾਰ ਦੀ ਬੈੜ ਦੇ ਦਾਂਗੇ।
ਹਾਂ, ਠੀਕ ਆ ਬਾਈ, ਠੀਕ ਆ ਬਾਈ। ਸਿਰਫ ਨੱਬੇ ਹਜ਼ਾਰ ਦੀ ਸੱਜਣੋ ਤੁਹਾਨੂੰ ਇਹ ਮਿਲ ਜਾਣੀ ਆ। ਥਣਾ ਥੁਣਾ ਦਾ ਗੈਪ ਚੰਗਾ ਵਾ, ਬਾਕੀ ਸੋਹਣੇ ਰਿਕਾਰਡ ਵਾਲੀ ਆ ਹਨਾ। ਜਿੰਨਾ ਕੁ ਹੋਇਆ ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲੈਣਾ। ਇੱਥੋਂ ਤੁਸੀਂ ਥਣ ਚੈੱਕ ਕਰਕੇ ਦੇਖ ਲਓ, ਰੇਟ ਬਾਈ ਉਹਨਾਂ ਹੀ ਪਿੱਛੇ ਆ, ਜਮਾ ਇੱਕੋ ਜਿਹਾ ਬਾਈ,
ਲੇਵਾ ਜਿੰਨਾ ਅੱਗੇ ਉਨਾ ਹੀ ਪਿੱਛੇ ਆ ਬੈੜ ਨੂੰ, ਜਿਹੜੀ ਗੱਲ ਆ। ਹਾਂ, ਕਿ ਚਾਰ ਸੌ ਬੰਦਾ ਚੁਲੇ ਵੀਰੇ, ਲੇਵਾ ਨਾ ਬੱਚੀ ਤੋੜ ਜੂਗੀ, ਜਿਹੜੀ ਗੱਲ ਆ।
ਲੇਵਾ ਨਹੀਂ ਤੋੜਦੀ। ਬਾਕੀ ਬਾਈ ਰਹਿਣਾ ਵੀ ਇਹ ਜਿਹੀ ਹੈ ਨੇ ਹਨਾ।
ਹਾਂ ਹਾਂ, ਕੱਦ ਖਾ ਕੇ ਡਾਡਾ ਬੜਾ ਬੈੜ ਦਾ।
ਹਾਂ, ਡਬਲ ਕਰਦਾ ਹਨਾ।
ਹਾਂ
ਗੱਲਬਾਤ ਆਪਾਂ ਕਰੀਏ ਅਵਤਾਰ ਅਗਲੀ ਦੀ ਹਨਾ ਬਾਈ, ਸੂਆ ਇਹਦਾ?
ਹਾਂਜੀ ਹਾਂਜੀ। ਦੂਜਾ ਸੂਆ ਵੀਰੇ, ਇਹ ਵੀ ਤਿਆਰ ਆ ਵੀਰੇ ਬੈੜ, ਦੋ ਤੋਂ ਚਾਰ ਦਿਨ ਲਊਗੀ ਹਜੇ।
ਠੀਕ ਆ, ਠੀਕ ਆ ਵੀਰੇ।
ਹਾਂ, ਇੱਕ ਨੰਬਰ ਹੋਊਗੀ ਵੀਰੇ।
ਤੇ ਥਣਾ ਥੁਣਾ ਦੀ ਬਾਈ ਜਮਾ ਓਕੇ ਆ। ਲਿਆ ਇਹਨੂੰ ਮਾੜਾ ਜਿਹਾ ਤੋਰ ਬਾਹਰ ਕੱਢੀਏ, ਬਰੀਡ ਤੁਹਾਨੂੰ ਇਹਦੀ ਚੈੱਕ ਕਰਾ ਕੇ ਦਿਖਾਉਣੇ ਆ ਸੱਜਣੋ।
ਹਾਂ,
ਇਹ ਇੱਥੋਂ ਚੈੱਕ ਕਰੋ, ਬਹੁਤ ਸੋਹਣੀ ਆ, ਬਾਕੀ ਜਾਨ ਦੇ ਵਿੱਚ ਆ ਬਾਈ। ਕੀ ਦੱਸਿਆ ਮਾਲਕਾਂ ਨੇ ਅਵਤਾਰ ਪਿਛਲੇ ਸੂਏ ਦਾ?
ਚੌਵੀ ਪੱਚੀ ਕਿਲੋ ਖਰਾ ਦੁੱਧ ਦਊਗੀ ਵੀਰੇ ਵੈੜ, ਜਿਹੜਾ ਮਰਜ਼ੀ ਬੰਦਾ ਲੈ ਜੇ।
ਜਿਹੜਾ ਬੰਦਾ ਮਰਜ਼ੀ ਲੈ ਜੇ ਹਨਾ।
ਹਾਂ
ਹਵਾਨਾ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ, ਬਰੀਡ ਤੁਸੀਂ ਦੇਖੋ ਫੇਸ ਤੋਂ ਲੈ ਕੇ ਐਂਡ ਤੱਕ। ਬਾਕੀ ਥਣਾ ਦਾ ਗੈਪ ਗੂਪ ਬਹੁਤ ਸੋਹਣਾ ਬਾਈ ਹਨਾ।
ਹਾਂ,
ਇੱਥੋਂ ਚੈੱਕ ਕਰ ਲਓ। ਇਹ ਬਾਈ ਹਜੇ ਕਿੰਨੇ ਦਿਨ ਲੈਂਦੀ ਹੈ?
ਦੋ ਤੋਂ ਚਾਰ ਦਿਨ ਪਏ ਆ ਵੀਰੇ ਵੈੜ ਦੇ ਹਜੇ ਇਹਦੇ।
ਦੋ ਤੋਂ ਚਾਰ ਦਿਨ ਬਾਈ ਕਹਿੰਦਾ ਹਜੇ ਇਹ ਲੈਂਦੀ ਹੈ।
ਹਾਂ, ਜਿਵੇਂ ਆਪਣੇ ਕੋਲ ਖੜੀ ਆ ਵੀਰੇ, ਪੰਜ ਦਿਨ ਵੀ ਲਿਆ ਸਕਦੀ ਆ, ਗੱਡੀ ਗੁੱਡੀ ਚੜ੍ਹਨੇ ਕਰਕੇ ਇੱਕ ਅੱਧਾ ਦਿਨ ਪਹਿਲਾਂ ਪਸ਼ੂ ਸਕਦਾ।
ਹਾਂ, ਉਹ ਬਾਈ ਥੋੜਾ ਬਹੁਤਾ ਫਰਕ ਪੈ ਜਾਂਦਾ ਹਨਾ, ਕਿਉਂਕਿ ਸਫ਼ਰ ਦੇ ਵਿੱਚ ਜਾਨਵਰ ਨੂੰ ਥੋੜੀ ਰਿਲੈਕਸੇਸ਼ਨ ਨਹੀਂ ਹੁੰਦੀ ਹਨਾ।
ਹਾਂ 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 ਹਾਂ
ਇਹ ਆਰਾਮ ਨਾਲ ਫਾਰਮ ਤੇ ਆਰਾਮ ਨਾਲ ਪੈ ਜਾਣਾ ਹੁੰਦਾ ਹਨਾ, ਜਾਂ ਬਹਿ ਜਾਣਾ ਹੁੰਦਾ।
ਹੂੰ ਹਾਂ।
ਲਿਆ ਮੋੜੀ ਕਰਾ ਬਾਈ ਇਹਨੂੰ।
ਬਾਕੀ ਵਜਨ ਵਜੂਦ ਵੈੜ ਦਾ ਇੰਨਾ ਕਿ ਜ਼ਿਆਦਾ ਜਿੱਡਾ ਵੀ ਕਰੀਏ, ਸਾਰੀ ਦੁੱਧ ਵਾਲੀ ਵੱਛੀ ਆ ਵੀਰੇ।
ਹਾਂ ਬਿਲਕੁਲ ਬਾਈ ਹਨਾ, ਬਰੀਡ ਦੇ ਵਿੱਚ ਸੋਹਣੀ ਆ।
ਹਾਂ
ਤੁਸੀਂ ਇੱਥੋਂ ਚੈੱਕ ਕਰਕੇ ਸੱਜਣੋ ਦੇਖ ਲਓ। ਬਾਕੀ ਥਣਾਂ ਦਾ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ, ਬਿਲਕੁਲ ਕੱਲਾ ਕੱਲਾ ਥਣ ਲੱਗਿਆ ਹੋਇਆ ਵਾ।
ਪੁੱਤੇ
ਟੌਪ ਲਾਈਨ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ। ਬਾਕੀ ਇਹ ਨਹੀਂਗਾ ਵੀ ਬਾਹਲੀ, ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਆ ਵੀ ਸੂਆ ਕਈ ਵਾਰੀ ਅਗਲਾ ਕਹਿੰਦਾ ਵਪਾਰੀਆਂ ਦੀ ਬਾਈ ਵੱਧਦੀ ਨਹੀਂ ਹਨਾ ਦੂਜੇ ਸੂਏ ਤੋਂ, ਤੇ ਉਹ ਇਹ ਆਪਦੀ ਬਾਡੀ ਦੇ ਵਿੱਚ ਬਾਈ ਦੱਸ ਦੂਈ ਆ ਹਨਾ।
ਬਿਲਕੁਲ ਬਾਈ। ਬਾਈ ਐ ਨਾ ਕੋਈ ਬੰਦਾ ਆ ਕੇ ਕੋਲੇ ਕਹਿ ਦੂਗਾ ਕਿ ਤੀਜਾ ਹੋਊਗੀ ਚੌਥਾ ਹੋਊਗੀ।
ਬਿਲਕੁਲ ਬਾਈ ਹਨਾ।
ਹਾਂ,
ਤੇ ਅਵਤਾਰ ਇਹ ਆਪਾਂ ਬਾਈ ਕਿੰਨੇ ਦੀ ਦੇਣੀ ਅੱਜ?
ਇਹਦਾ ਵੀਰੇ ਮੁੱਲ ਵੀਰੇ ਕਰਾਉਣ ਨੂੰ ਇੱਕ ਦਸ ਜਿੰਨਾ ਮਰਜ਼ੀ ਕਰਾ ਲਾ, ਇਹ ਵੀ ਨੱਬੇ ਹਜ਼ਾਰ ਚ ਮਾਨਤਾਨ ਕਰ ਦਿਆਂਗੇ ਵੀਰੇ।
ਠੀਕ ਆ ਬਾਈ, ਨੱਬੇ ਹਜ਼ਾਰ ਦੇ ਵਿੱਚੋਂ ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ।
ਹਾਂ, ਲੇਵਾ ਵਿਖਾਈ ਵੀ ਅੱਗੇ ਪਿੱਛੋਂ ਕੀ ਚੀਜ਼ ਆ।
ਇੱਥੋਂ ਤੁਸੀਂ ਇਹਦਾ ਲੇਵਾ ਚੈੱਕ ਕਰਕੇ ਦੇਖ ਲਓ, ਬਹੁਤ ਜ਼ਿਆਦਾ ਸੋਹਣਾ ਲੇਵਾ ਜਾਨੀ ਦੀ ਕਰਮ ਵਾਲੀ ਦਾ।
ਹਾਂ ਵੇਖ, ਇਹੀ ਕਿਤੇ ਮੰਡੀਆਂ ਮੁੰਡੀਆਂ 'ਚ ਬੈਠ ਹੁੰਦੀ ਵੀਰੇ, ਡੇਢ ਡੇਢ ਮੁੱਲ ਸੀਗਾ ਇਹਨਾਂ ਦਾ।
ਬਿਲ ਬਿਲਕੁਲ ਬਾਈ ਹਨਾ।
ਹਾਂ ਹਾਂ ਹਾਂ, ਪਰ ਆਪਾਂ ਵੀਰੇ ਪਸ਼ੂ ਘਰੇ ਵੇਚਦੇ ਆ ਆਪਾਂ, ਜਿਹੜੀ ਗੱਲ ਆ ਕਿ ਚਾਰ ਮਿੰਟ ਘੁੰਮ ਕੇ ਵੀ ਆ ਜਾਣ, ਮੁੱਲ ਆਪੇ ਪਤਾ ਲੱਗ ਜੂ ਕਿੰਨਾ ਕੁ ਜਾਇਜ਼ ਆ।
ਜਾਂ ਕਈ ਵਾਰੀ ਫਾਰਮ ਤੇ ਵੀ ਉਹੋ ਜਿਹੇ ਤੇ ਹੁੰਦੀ ਆ ਬਾਈ ਹਨਾ, ਤਾਂ ਰੇਟ ਇਹਦਾ ਬਿਲਕੁਲ ਬਾਈ ਹਨਾ। ਹਾਂ, ਇੱਥੋਂ ਤੁਸੀਂ ਚੈੱਕ ਕਰਕੇ ਸੱਜਣੋ। ਹਾਂ ਬਿਲਕੁਲ ਬਾਈ ਹਨਾ।
ਹਾਂ,
ਤੇ ਬਾਕੀ ਸਾਫ ਆ ਜਾਨਵਰ ਹਨਾ। ਤੇ ਹਾਂ
ਪਸ਼ੂ ਜਿੰਨੇ ਵੀ ਆ ਵੀਰੇ ਸਾਰੇ ਸਾਫ ਆ ਵੀਰੇ, ਕਿਸੇ ਦੇ ਪਸ਼ੂ ਦੇ ਫੋੜ ਛਾਂਗ ਨਹੀਂ ਹੈਗੀ ਕਿਸੇ ਦੇ ਵੀ।
ਬਿਲਕੁਲ ਬਾਈ। ਗੱਲ ਹਾਂ ਗੱਲਬਾਤ ਆਪਾਂ ਕਰੀਏ ਅਵਤਾਰ ਅਗਲੀ ਦੀ ਹਨਾ। ਬਹੁਤ ਸੋਹਣਾ ਨਗੀਨਾ ਪੀਸ ਆ ਬਾਈ ਇਹ।
ਬਿਲਕੁਲ ਵੀਰੇ, ਪਲੂਣ ਵੱਛੀ ਆ ਵੀਰੇ, ਚਾਰ ਦੰਦ ਵੱਛੀ ਆ, ਦਿਨ ਇਹਦੇ ਵੀਰੇ ਸੱਤ ਤੋਂ ਅੱਠ ਦਿਨ ਵੱਛੀ ਦੇ ਪਏ ਆ ਹਜੇ।
ਠੀਕ ਆ ਬਾਈ, ਠੀਕ ਆ ਵੀਰੇ, ਠੀਕ ਆ ਬਾਈ।
ਹਾਂ ਹਾਂ ਹਾਂ, ਕਿਸੇ ਦੇ ਫੋੜ ਛਾਂਗ ਨਹੀਂ ਵੀਰੇ ਕਿਸੇ ਪਸ਼ੂ ਦੇ।
ਥਣ ਬਾਈ ਚਾਰ ਹੀ ਆ ਹਨਾ।
ਹਾਂ ਹਾਂ ਹਾਂ,
ਹਾਂ, ਛੇ ਦੇ ਛੇ ਜਿੰਨੇ ਵੀ ਨਗ ਦਿਖਾਏ ਹਨਾ। ਲਿਆ ਇਹਨੂੰ ਬਾਈ ਕੱਢੀ ਕਰਾ ਬਾਹਰ। ਬੱਚਾ ਚੈੱਕ ਕਰਕੇ ਦੇਖੋ ਬਾਈ ਤੁਸੀਂ, ਨਗੀਨਾ ਹੀ ਆ ਇਹ। ਆਹ ਚੈੱਕ ਕਰੋ।
ਫਾਰਮ 'ਚ ਵਾਧੇ ਵਾਲੀ ਚੀਜ਼ ਆ ਵੀਰੇ, ਜਿਹੜਾ ਬੰਦਾ ਲੈ ਕੇ ਜਾਊਗਾ।
ਹਾਂ, ਇੱਥੋਂ ਚੈੱਕ ਕਰੋ। ਇਹਦਾ ਚਾਹੇ ਦੋ ਚਾਹੇ ਤਿੰਨ ਚਾਹੇ ਚਾਰ ਸੂਏ ਚੂਲਾ ਬਾਈ ਇਹ ਜਿਹੀ ਰਹਿਣਾ ਇਹਨੇ ਹਨਾ।
ਹਾਂ ਹਾਂ
ਬਾਈ ਉਹਦਾ ਅੰਦਾਜ਼ਾ ਹੁੰਦਾ ਹਨਾ ਅਵਤਾਰ ਪਲੂਣ ਦਾ ਵੀ ਗਾਂ ਸੂ ਸੂੰਦੀ ਕਿਵੇਂ ਆ ਹਨਾ, ਚੱਲ ਅਗਲੇ ਦੀ ਕਿਸਮਤ ਹੁੰਦੀ ਆ ਹਨਾ, ਆਪਣੀ ਵੀ ਕਿਸਮਤ ਹੀ ਹੁੰਦੀ ਆ, ਕਈ ਵਾਰੀ ਜਾਨਵਰ ਆਪਣੇ ਕੋਲ ਵੀ ਸੂੰਦਾ ਹਨਾ, ਪਰ ਫੇਰ ਵੀ ਹਨਾ ਅੰਦਾਜ਼ਾ ਬਾਈ ਕੀ ਕਹਿੰਦੀ ਆ ਇਹ
ਬਿਲਕੁਲ, ਹਾਂਜੀ ਹਾਂਜੀ, ਹੂੰ ਹੂੰ ਬਿਲਕੁਲ ਬਈ, ਆਪਣੇ ਕੋਲ ਵੀ ਹੋ ਜਾਂਦਾ। ਵੀਹ ਕਿਲੋ ਵੱਛੀ ਖਰਾ ਤਾਂ ਦਊਗੀ ਬਾਈ।
ਦੇਣਾ ਚਾਹੀਦਾ ਬਾਈ ਹਨਾ, ਜਿਹੜੇ ਹਿਸਾਬ ਨਾਲ ਬਰੀਡ ਆ।
ਹਾਂ,
ਬਾਕੀ ਤੁਸੀਂ ਇੱਥੋਂ ਚੈੱਕ,
ਬਰੀਡ ਕੁਆਲਿਟੀ ਵੀਰੇ, ਅਡਰ ਕੁਆਲਿਟੀ, ਢਾਂਚਾ ਢੁੰਚਾ ਬਹੁਤ ਜ਼ਿਆਦਾ ਵਜਨ ਵਜੂਦ ਵੱਛੀ ਆ।
ਚੰਗਾ ਬਾਈ ਹਨਾ, ਜਿੰਨਾ ਹੁਣ ਦੇ ਟਾਈਮ ਦੇ ਵਿੱਚ ਆਪਾਂ ਦੇਖ ਰਹੇ ਆ ਚੰਗਾ ਹਨਾ।
ਹਾਂ ਹਾਂ ਹਾਂ
ਬਾਕੀ ਥਣ ਬਹੁਤ ਜ਼ਿਆਦਾ ਸੋਹਣਾ ਲੱਗਿਆ ਹੋਇਆ ਵਾ। ਬਾਕੀ ਇਹ ਇਹ ਨਗੀਨਾ ਜਿਹੜਾ ਜਿਹੜੇ ਸ਼ੌਕੀਨ ਆ ਹਨਾ ਬਾਈ, ਜਿਹੜੇ ਬੰਦੇ ਕਹਿੰਦੇ ਵੀ ਸ਼ੌਕੀਨ ਹਨਾ ਜਾਨਵਰਾਂ ਦੀ ਬਰੀਡਿੰਗ ਦੇ ਵਿੱਚ ਸ਼ੌਕੀਨ ਆ, ਉਹਨਾਂ ਬੰਦਿਆਂ ਲਈ ਇਹ ਬਾਈ ਤੋਹਫਾ।
ਬਿਲਕੁਲ ਬਾਈ। ਹਾਂ, ਖੜਨੀ ਖੁੜਨੀ ਵਿਖਾ ਵੱਛੀ ਦੀ ਕੀ ਚੀਜ਼ ਆ ਬਾਈ, ਵੇਖ
ਹਾਂ ਮੋੜੀ ਬਾਈ ਮਾੜਾ ਜਿਹਾ ਇਹ ਇੱਥੋਂ ਤੁਸੀਂ ਚੈੱਕ ਕਰਕੇ ਦੇਖੋ ਸੱਜਣੋ। ਬਾਕੀ ਪਲੂਣ ਬੱਚਾ, ਹਾਂ ਬਾਕੀ ਇੱਥੋਂ ਥਣ ਚੈੱਕ ਕਰ ਲਓ।
ਥਣ ਵਿਖਾ ਪਲੂਣ ਵੱਛੀ ਨੂੰ ਕਿੱਡਾ ਚੰਗਾ ਲੱਗਿਆ, ਵੇਖ।
ਬਾਕੀ ਬਾਈ ਖੁੱਲੀ ਖੱਲੀ ਕਿਤੇ ਛੱਡੀ ਹੋਵੇ ਹਨਾ, ਦੁੱਗਣੀ ਬਾਈ।
ਹਾਂ, ਇਹ ਤਾਂ ਦੁੱਗਣੀ ਵੱਛੀ ਬਣ ਕੇ ਸੂਵੇ।
ਹਾਂ ਥੋੜਾ ਜਿਹਾ ਇਹ ਆ ਵੀ ਜਿਵੇਂ ਰੱਸਿਆਂ ਦੇ ਨਾਲ ਕਈ ਵਾਰੀ ਜਾਨਵਰ ਬਾਈ ਉਦਾਂ ਇਹ ਕਿਸੇ ਫਾਰਮ ਚ ਹੋਈ ਹੈ ਕਿ ਆਪਾਂ
ਹਾਂ ਹਾਂ, ਨਹੀਂ ਨਹੀਂ ਵੀਰੇ, ਆਈ ਘਰੇਲੂ ਘਰੋਂ ਹੀ ਆ, ਪਰ ਵੱਛੀ ਦੇ ਬਹੁਤ ਚੰਗੇ ਟੀਕੇ ਟੂਕੇ ਦੀ ਵੱਛੀ ਆ, ਪਰ ਆਪਾਂ ਕਹਿ ਕੇ ਨਹੀਂ ਦਿੰਦੇ।
ਅੱਛਾ ਘਰੇਲੂ ਘਰੇ। ਹਾਂ, ਉਹ ਚੱਲ ਜਿੰਨਾ ਕੁ ਆਪਣੇ ਕੋਲੇ ਹੁੰਦਾ ਉਹ ਆਪਾਂ ਜਿਹੜੀ ਚੀਜ਼ ਆਪਾਂ ਨੂੰ ਅਗਲੇ ਨੇ ਦੇਤੀ ਯਾਰ ਹਨਾ, ਉਹ ਆਪਾਂ ਅਗਲੇ ਨੂੰ ਦਿੰਨੇ ਆ ਹਨਾ।
ਹਾਂ, ਉਹ ਚੀਜ਼ ਆਪਾਂ ਦੱਸ ਕੇ ਦੇਵਾਂਗੇ। ਹਾਂ ਹਾਂ
ਜੇ ਆਪਾਂ ਨੂੰ ਅਗਲੇ ਨੇ ਵੈਸੇ ਕਹਤਾ ਵੀ ਬਾਈ, ਫਿਰ ਉਸ ਹਿਸਾਬ ਨਾਲ ਆਪਾਂ ਉਹੋ ਜਿਹੀ ਜਾਣਕਾਰੀ ਦਿੰਨੇ ਹਨਾ।
ਬਿਲਕੁਲ।
ਅਵਤਾਰ, ਇਹ ਆਪਾਂ ਨਗੀਨਾ ਕਿੰਨੇ ਦਾ ਦੇਣਾ ਬਾਈ?
ਇਹਦਾ ਵੀਰੇ ਮੁੱਲ ਕਰਾਉਣ ਨੂੰ ਵੀਰੇ ਪਚਾਨਵੇਂ ਕਰਾ ਲਾ, ਲੱਖ ਕਰਾ ਲਾ, ਪਚਾਸੀ ਹਜ਼ਾਰ ਦੀ ਵੱਛੀ ਦੇ ਦਿਆਂਗੇ।
ਠੀਕ ਆ ਬਾਈ, ਸਿਰਫ ਪਚਾਸੀ ਹਜ਼ਾਰ ਦਾ ਤੁਹਾਨੂੰ ਇਹ ਮਿੱਤਰੋ ਨਗੀਨਾ ਮਿਲ ਜਾਣਾ। ਜਿਹੜਾ ਬੰਦਾ ਲੈ ਕੇ ਗਿਆ ਉਹ ਯਾਦ ਰੱਖੂਗਾ, ਕਿਉਂਕਿ ਅੱਗੇ ਵੀ ਵਾਧੇ ਵਾਲੀ ਆ। ਤੇ ਹਾਂ, ਘਰੇ ਖੜਾ ਵੀ ਇਹ ਬੱਚਾ ਬਾਈ ਤੁਹਾਡੇ ਤੋਂ ਅਗਲਾ ਪੁੱਛੂਗਾ।
ਬਾਕੀ ਚੀਜ਼ਾਂ ਵੀਰੇ ਕੋਈ ਬੰਦਾ ਕੋਲੇ ਆ ਕੇ ਵੇਖੇ ਜਿਹੜੀ ਗੱਲ ਆ। ਹਾਂ
ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ, ਸ਼ੌਕੀਨ ਬੰਦਿਆਂ ਲਈ ਆ ਬਾਈ ਹਨਾ, ਜਿਹੜੇ ਬੰਦੇ ਸ਼ੌਕੀਨ ਆ ਹਨਾ ਚੰਗੇ ਜਾਨਵਰਾਂ ਦੀ।
ਹਾਂ ਹਾਂ ਬਿਲਕੁਲ ਹਾਂ।
ਗੱਲਬਾਤ ਕਰੀਏ ਆਪਾਂ ਅਗਲੀ ਦੀ ਬਾਈ, ਕੀ ਡਿਟੇਲ ਹੈ ਦੀ?
ਦੂਜਾ ਸੂਆ ਸੂੰਦੀ ਆ ਵੀਰੇ, ਦਿਨ ਇਹਦੇ ਵੀਰੇ ਹਜੇ ਪਏ ਆ ਵੀਰੇ ਤਰੀਕ ਮੁਤਾਬਕ ਸੱਤ ਤੋਂ ਅੱਠ ਦਿਨ।
ਠੀਕ ਆ ਬਾਈ, ਠੀਕ ਆ ਬਾਈ।
ਹਾਂ
ਲਿਆ ਅਵਤਾਰ, ਇਹਨੂੰ ਬਾਹਰ ਕੱਢੀਏ ਪਹਿਲਾਂ। ਥਣ ਥੁਣਾ ਦੀ ਜਮਾ ਓਕੇ ਆ।
ਇੱਕ ਨੰਬਰ ਵੀਰੇ।
ਇੱਥੋਂ ਤੁਸੀਂ ਇਹਦਾ ਲੇਵਾ ਚੈੱਕ ਕਰਕੇ ਦੇਖ ਲਓ। ਸੂਆ ਇਹ ਸੂੰਦੀ ਆ ਦੂਜਾ ਬਾਈ।
ਦੂਜਾ ਵੀਰੇ ਬਰੀਡ ਵਿਖਾ ਬੈਠ ਦੀ ਕੀ ਚੀਜ਼ ਆ।
ਹਾਂ, ਫੇਸ ਫੂਸ ਤੋਂ ਤੁਸੀਂ ਚੈੱਕ ਕਰਕੇ ਦੇਖ ਲਓ। ਕੰਨ ਬਹੁਤ ਛੋਟਾ ਬਾਈ ਹਨਾ।
ਬਿਲਕੁਲ ਬਿਲਕੁਲ ਵੀਰੇ।
ਹਾਂ, ਨਿੱਕਾ ਜਿਹਾ ਕੰਨ ਆ। ਇੱਥੋਂ ਤੁਸੀਂ ਇਹਦੇ ਹਵਾਨੇ ਦੀ ਸਾਰਾ ਹਿਸਾਬ ਕਿਤਾਬ ਸੱਜਣੋ ਲੱਗ ਲਓ। ਦਿਨ ਬਾਈ ਲੈਂਦੀ ਆ ਜੇ ਉਦਾਂ ਇਹ ਲੈਂਦੀ ਆ ਨਾ, ਜਿਹੜੇ ਹਿਸਾਬ ਨਾਲ ਢਿੱਲਾ।
ਦਿਨ ਅਜੇ ਵੀਰੇ ਹਫ਼ਤਾ ਅੱਠ ਦਿਨ ਲੈ ਹੀ ਜਾਣੇ ਨੇ, ਜਿਹੜਾ ਬੰਦਾ ਲੈ ਜਾ ਚੰਗੇ ਆ ਵੀਰੇ ਜਿੰਨੇ ਦਿਨ ਲਊਗੀ।
ਹਾਂ, ਜੇ ਕੋਈ ਬੰਦਾ ਵਪਾਰ ਵਾਲਾ ਵੀ ਲਿਜਾਂਦਾ ਬਾਈ ਹਨਾ, ਉਹਦੇ ਲਈ ਵੀ ਚੰਗਾ ਵਾ।
ਹਾਂ ਹਾਂ
ਬਾਕੀ ਗੱਲ ਇਹ ਆ ਵੀ ਬਾਈ ਜੇ ਕੋਈ ਘਰੇਲੂ ਵੀ ਲਿਜਾਂਦਾ ਵਾ ਆਪਦੇ ਹਿਸਾਬ ਨਾਲ ਬੰਦਾ, ਹਾਂ, ਉਹ ਵੀ ਥੋੜਾ ਜਿਹਾ ਸਾਂਭ ਲੂਗਾ।
ਪੰਦਰਾਂ ਹਜ਼ਾਰ ਰੁਪਏ ਨਫਾ ਬਈ ਜਿਹੜਾ ਮਰਜ਼ੀ ਬੰਦਾ ਲੈ ਜੇ, ਜਿਹੜੀ ਗੱਲ ਆ।
ਕਈ ਵਾਰੀ ਕਈ ਬੰਦੇ ਨੂੰ ਆਏ ਹੁੰਦੀ ਆ, ਕੱਚੀਆਂ ਵੀ ਬਾਈ ਬਹੁਤ ਲੈਂਦੇ ਆ ਲੋਕ, ਦਸ ਦਸ ਪੰਦਰਾਂ ਪੰਦਰਾਂ ਦਿਨ ਅਗਲਾ ਕਹਿ ਦਿੰਦਾ ਵੀ ਆਪਾਂ ਘਰੇ ਸਾਂਭ ਲੈ, ਹਾਂ ਘਰੇ ਸਵਾਵਾਂਗੇ ਹਨਾ।
ਹਾਂ ਬਿਲਕੁਲ ਬਈ ਬਿਲਕੁਲ। ਹਾਂ ਅਗਲਾ ਕਹਿੰਦਾ ਬਈ ਆਪਾਂ ਤਿਆਰ ਕਰਕੇ ਘਰੇ ਸਵਾਵਾਂਗੇ, ਜਿਹੜੀ ਗੱਲ ਆ। ਬਾਕੀ ਠੰਡੀ ਮਿੱਠੀ ਬਹੁਤ ਆ ਵੈੜ।
ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ। ਅਵਤਾਰ, ਕੀ ਇਹਦਾ ਬਾਈ ਹਨਾ ਪਿਛਲੇ ਸੂਏ ਦਾ ਦੱਸਿਆ ਮਾਲਕਾਂ ਨੇ?
ਜਿਵੇਂ ਵੀਰੇ ਵੈੜ ਤਿਆਰ ਹੋ ਗਈ, ਜਿਵੇਂ ਝੋਲੀ ਆ ਵੈੜ ਨੂੰ, ਤਾਂ ਤੀਹ ਕਿਲੋ ਦੀ ਕੋਈ ਭਰਾਉਂਦੀ, ਪਰ ਵੀਹ ਕਿਲੋ ਖਰਾ ਦੁੱਧ ਵੱਛੀ ਦਊਗੀ।
ਹਾਂ, ਵੀਹ ਕਿਲੋ ਹਨਾ।
ਹਾਂ ਹਾਂ
ਝੋਲੀ ਦੇ ਹਿਸਾਬ ਨਾਲ ਬਾਈ ਕਹਿੰਦਾ ਚਾਹੇ ਤੀਹ ਕਿਲੋ ਕਹਿ ਲਈਏ, ਪਰ ਵੀਹ ਕਿਲੋ ਜਾਣੀ ਦੁੱਧ ਇਹਨੂੰ ਪਿਆਉਣਾ ਚਾਹੀਦਾ ਹਨਾ, ਜੇ ਕੋਈ ਚੰਗੀ ਸਮਝ ਵਾਲਾ ਤੇ ਸੰਭਾਲ ਵਾਲਾ ਬੰਦਾ ਲੈ ਗਿਆ, ਜਿਹੜੇ ਬੰਦੇ ਨੇ ਚੰਗੀ ਸਾਂਭ ਲਈ ਹਨਾ ਬਾਈ, ਵੀਹ ਕਿਲੋ ਚੱਲ ਦੁੱਧ ਦੇ ਹਿਸਾਬ ਨਾਲ ਮੰਨ ਲਏ ਬੰਦਾ ਹਨਾ।
ਹਾਂ ਹਾਂ ਹੂੰ ਹਾਂ ਬਿਲਕੁਲ। ਹਾਂਜੀ ਹਾਂਜੀ।
ਤੇ ਅਵਤਾਰ ਕਿੰਨੇ ਦੀ ਦੇਣੀ ਇਹ?
ਮੁੱਲ ਜਦੋਂ ਵੈੜ ਤਿਆਰ ਹੋ ਗਈ ਪਚਾਸੀ ਹਜ਼ਾਰ ਦੀ ਆ ਬਾਈ, ਅੱਜ ਜਿਹੜਾ ਮੁੱਲ ਇਹਦਾ ਜਾਇਜ਼ ਬਿਲਕੁਲ ਸੱਤਰ ਹਜ਼ਾਰ ਦੀ ਵੱਛੀ ਦੇ ਦਿਆਂਗੇ।
ਠੀਕ ਆ ਬਾਈ, ਸੱਤਰ ਹਜ਼ਾਰ ਦੀ ਤੁਹਾਨੂੰ ਸੱਜਣੋ ਇਹ ਮਿਲ ਜਾਣੀ ਆ।
ਹਾਂ
ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ। ਆਰਡਰ ਆਰਡਰ ਵੀ ਬਹੁਤ ਜ਼ਿਆਦਾ ਚੰਗਾ ਵਾ। ਫੇਸ ਕੁਆਲਿਟੀ ਤੋਂ ਤੁਸੀਂ ਚੈੱਕ ਕਰ ਲਓ, ਛੋਟੀ ਬੂਥੀ, ਨਿੱਕਾ ਕੰਨ ਬਾਈ, ਚੰਗੀ ਜਿਵੇਂ ਆਪਾਂ ਕਹਦੀਏ ਐਚ ਐਫ ਦੀ ਬਰੀਡ ਬਰੀਡ ਵਾਲੀ ਬੱਚੀ ਆ।
ਹਾਂ ਬਰੀਡ ਵਾਲੀ ਵੱਛੀ ਆ ਪੂਰੀ ਵੀਰੇ। ਹਾਂ
ਬਾਕੀ ਰੇਟ ਬਿਲਕੁਲ ਬਾਈ ਨੇ ਜਾਇਜ਼ ਕੀਤਾ, ਕਿਉਂਕਿ ਗੱਲ ਕੀ ਆ, ਹਜੇ ਇਹ ਦਿਨ ਸੱਜਣੋ ਲੈਂਦੀ ਆ, ਚਾਹੇ ਕੋਈ ਵਪਾਰ ਵਾਲਾ ਸੱਜਣ ਲੈ ਜੇ, ਉਹਨੂੰ ਵੀ ਚਾਰ ਪੈਸੇ ਇਹ ਬਟਾਊਗੀ, ਇਹ ਗੱਲ ਪੱਕੀ ਆ। ਗੱਲਬਾਤ ਕਰੀਏ ਜਰਸੀ ਬਾਈ, ਜਰਸੀ ਨਗੀਨਾ ਬਾਈ ਉਹਨਾਂ ਦੇ ਫਾਰਮ ਤੇ ਇੱਕ ਜਾਂ ਦੋ ਹੁੰਦੇ ਆ, ਪਰ ਟੌਪ ਦੇ ਹੁੰਦੇ ਆ। ਗੱਲਬਾਤ ਇਹਦੇ ਸੂਏ ਦੀ ਕਰੀਏ ਅਵਤਾਰ।
ਦੂਜਾ ਸੂਆ ਵੀਰੇ, ਜਰਸੀ ਵੀਰੇ ਕਦੇ ਕਦਾਈ ਆਪਾਂ ਲਿਆਉਣੇ ਆ, ਪਰ ਲਿਆਈ ਦੀ ਚੰਗੀ ਜਰਸੀ ਆ।
ਠੀਕ ਆ ਬਾਈ, ਬਿਲਕੁਲ ਬਾਈ,
ਦਿਨ ਇਹਦੇ ਚਾਰ ਪੰਜ ਦਿਨ ਪਏ ਆ ਬੈਠਦੇ ਹਜੇ।
ਠੀਕ ਆ ਬਾਈ।
ਹਾਂ
ਤੇ ਲਿਆ ਇਹਨੂੰ ਬਾਈ ਖੋਲੀਏ। ਤਕਰੀਬਨ ਤਕਰੀਬਨ ਜਰਸੀ ਬਾਈ ਜਦੋਂ ਨੂੰ ਵੀਡੀਓ ਬਣਾਉਣ ਆਉਂਦੇ ਉਦੋਂ ਨੂੰ ਵਿਕੀਆਂ ਹੁੰਦੀਆਂ ਹਨਾ, ਜਰਸੀਆਂ ਹੁੰਦੀਆਂ ਬਾਈ ਉਹਨਾਂ ਕੋਲੇ ਚੰਗੀਆਂ, ਉਦੋਂ ਨੂੰ ਵਿਕ ਜਾਂਦੀਆਂ ਹਨਾ।
ਹਾਂਜੀ ਹਾਂਜੀ ਹਾਂ ਹਾਂ ਹਾਂ
ਤੇ ਅਵਤਾਰ ਕਿਵੇਂ ਆ ਰਿਕਾਰਡ ਕੋਈ ਇਹਦਾ ਬਾਈ?
ਵੀਰੇ ਕਹਿਣ ਨੂੰ ਆਪਦੇ ਕੋਲ ਜਿਹੜਾ ਕੋਈ ਮਰਜ਼ੀ ਕਰਕੇ, ਪਰ ਵੱਛੀ ਤੇ ਜਿਵੇਂ ਕੱਦ ਕਾਠਾ ਵੱਛੀ ਦਾ ਵਜਨ ਵੀ ਵੀਹ ਕਿਲੋ ਵੱਛੀ ਖਰਾ ਦੁੱਧ ਦਊਗੀ। ਰੀਨੋ ਪਿਆ ਵਾਲੀ ਜਰਸੀ ਆ ਇਹ।
ਬਿਲਕੁਲ ਬਾਈ, ਬਿਲਕੁਲ ਬਾਈ। ਆਹ ਦੇਖੋ ਤੁਸੀਂ ਚੈੱਕ ਕਰਕੇ ਦੇਖ ਲਓ, ਵੱਡੀ ਆ ਬਾਈ, ਐਚ ਐਫ ਜਿੱਡ ਕੋਈ ਆ ਹੈ।
ਹਾਂ ਐਚ ਐਫ ਜਿੱਡੀ ਆ ਵੀਰੇ, ਕੱਦ ਘਾਟ ਨਾ ਕੋਈ ਛੋਟਾ ਮੰਨੇ ਬੰਦਾ।
ਹਾਂ, ਬਾਕੀ ਥਣ ਬਹੁਤ ਚੰਗਾ ਹਨਾ, ਇਹ ਨਹੀਂਗਾ ਵੀ ਨਾਲ ਪਿੱਚ ਕੇ ਆ ਜੇ, ਪੂਰਾ ਵੱਡਾ ਹਵਾਨਾ ਲੱਗਿਆ ਹੋਇਆ ਬਾਈ।
ਹਾਂ ਹਾਂ
ਕੀ ਦੱਸਿਆ ਇਹਨੇ ਪਿਛਲੇ ਸੂਏ ਦਾ ਮਾਲਕ ਨੇ?
ਵੀਹ ਕਿਲੋ ਮਿਲਾ ਲਏ ਵੀਰੇ ਦੁੱਧ ਜਿਹੜਾ ਮਰਜ਼ੀ ਬੰਦਾ ਮੰਨ ਕੇ ਲੈ, ਜਿਹੜੇ ਕੋਲ ਬੰਦੇ ਕੋਲ ਲਈ ਉਹਨੇ ਕਹਿੰਦਾ ਚੌਵੀ ਕਿਲੋ ਦੁੱਧ ਦਿੱਤਾ ਵਾ, ਆਪਾਂ ਵੀਹ ਕਿਲੋ ਦੱਸ ਕੇ ਦੇਵਾਂਗੇ।
ਉਹ ਚੱਲ ਆਪਾਂ ਚੱਲ ਆਪਾਂ ਵੀਹ ਵੀਹ ਕਹਿੰਦੇ ਆ। ਲਿਆ ਬਾਈ ਮੋੜੀ ਮਾੜਾ ਇਹਨੂੰ ਇਧਰਲੀ ਸਾਈਡ ਤੇ।
ਹਾਂ
ਫੇਸ ਫੂਸ ਦੀ ਕੁਆਲਿਟੀ ਤੁਹਾਨੂੰ ਇੱਥੋਂ ਚੈੱਕ ਕਰਾਉਣੇ ਆ। ਥਣ ਬਹੁਤ ਸੋਹਣਾ ਲੱਗਿਆ ਹੋਇਆ, ਇੱਥੋਂ ਤੁਸੀਂ ਇਹਦਾ ਫੇਸ ਚੈੱਕ ਕਰਕੇ ਦੇਖ ਲਓ ਸੱਜਣੋ।
ਬਹੁਤ ਜ਼ਿਆਦਾ ਵੱਡੀ ਆ। ਤੇ ਇੱਥੋਂ ਤੱਕ ਥਣ ਕਰਕੇ ਦੇਖ ਲਓ। ਤੇ ਬਾਕੀ ਜਿਹੜੇ ਬੰਦਿਆਂ ਦੀ ਸਮਝ 'ਚ ਆ ਗਈ ਬਈ, ਉਹ ਤਾਂ ਉਹਨੇ ਪਹਿਲੇ ਫੋਨ ਤੇ ਹੀ ਇਹਨੂੰ ਲੈ ਜਾਣਾ ਮੈਂ, ਕਿਉਂਕਿ ਬਰੀਡ ਦੇ ਵਿੱਚ ਸੋਹਣੀ ਆ, ਕਿਉਂਕਿ ਬਹੁਤ ਬੰਦੇ ਅਵਤਾਰ ਸ਼ੌਕੀਨ ਆ ਯਾਰ ਜਰਸੀਆਂ ਦੇ ਹਨਾ।
ਬਿਲਕੁਲ ਬਈ।
ਅਗਲਾ ਕਹਿੰਦਾ ਵੀ ਦੁੱਧ ਵੀ ਚੰਗਾ ਹੁੰਦਾ ਹਨਾ ਇਹਨਾਂ ਦਾ।
ਜਰਸੀ ਦਾ ਵੀਰੇ ਪੈਂਡਿੰਗ ਜੀ ਰਹਿੰਦੀ ਆਪਣੇ ਕੋਲੇ।
ਹਾਂ ਹਾਂ, ਇਹ ਅਵਤਾਰ ਅੱਜ ਹਾਂ, ਇਹ ਅੱਜ ਆਪਾਂ ਕਿੰਨੇ ਦੀ ਦੇਣੀ ਆ?
ਇਹ ਵੀ ਅਜੇ ਕਿਸੇ ਨੂੰ ਵੀਡੀਓ ਪਾਈ ਨਹੀਂ ਬਈ ਵੱਛੀ ਦੀ, ਵੀਡੀਓ ਪਾਉਣੀ ਕਰਕੇ। ਇਹਦਾ ਵੀਰੇ ਬਿਆਸੀ ਹਜ਼ਾਰ ਦੀ ਵੱਛੀ ਦੇਵਾਂਗੇ ਵੀਰੇ, ਮੁੱਲ ਇਹਦਾ ਵੀ ਨੱਬੇ ਪਚਾਨਵੇਂ ਜਿੰਨਾ ਮਰਜ਼ੀ ਕਰਾ ਲਾ।
ਦੇ ਦੇਣੀ ਅੱਜ ਇਹ ਆਪਾਂ ਬਾਈ ਕਹਿੰਦਾ ਮੁੱਲ ਚਾਹੇ ਕਰਾ ਲਓ ਨੱਬੇ ਕਰਾ ਲਓ, ਚਾਹੇ ਪਚਾਨਵੇਂ ਕਰਾ ਲਓ, ਪਰ
ਬਿਆਸੀ ਹਜ਼ਾਰ ਦੀ। ਜਦੋਂ ਬੱਚਾ ਮੂਹਰੇ ਹੋਇਆ ਨੱਬੇ ਹਜ਼ਾਰ ਦੀ ਹੋਊਗੀ ਇਹ।
ਬਿਆਸੀ ਹਜ਼ਾਰ ਦੀ ਅੱਜ ਬਿਆਸੀ ਦੀ ਦੇਣੀ ਆ।
ਅੱਜ ਬਿਆਸੀ ਹਜ਼ਾਰ ਦੀ।
ਅੱਜ ਬਿਆਸੀ ਹਜ਼ਾਰ ਦੀ ਸੱਜਣੋਂ ਦੇ ਦੇਣੀ ਆ। ਇੱਥੋਂ ਤੁਸੀਂ ਇਹਦਾ ਅਡਰ ਚੈੱਕ ਕਰਕੇ ਲਓ, ਬਹੁਤ ਜ਼ਿਆਦਾ ਟੌਪ ਦਾ ਤੇ ਸੋਹਣਾ ਲੱਗਿਆ ਹੋਇਆ ਵਾ। ਤੇ ਬਾਕੀ ਬਾਈ ਦੇ ਰੇਟ ਆ ਜਿਹੜੇ ਉਹ ਦੇਣ ਲੈਣ ਵਾਲੇ ਹੁੰਦੇ ਆ ਹਨਾ। ਤੇ ਅਵਤਾਰ ਇੱਕ ਵਾਰ ਹਨਾ ਆਹ ਦੇਖ ਲਓ ਤੁਸੀਂ ਇਹਦੇ ਅਡਰ ਕੁਆਲਿਟੀ। ਮੋਬਾਈਲ ਨੰਬਰ ਤੇ ਬਾਈ ਐਡਰੈਸ ਦੁਬਾਰਾ ਬੋਲ ਦੀਂ ਸੱਜਣਾ।
ਮੋਬਾਈਲ ਨੰਬਰ ਹੈਗਾ ਅਠਾਸੀ ਹਜ਼ਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ। ਪਿੰਡ ਹੈਗਾ ਬਰਗਾੜੀ ਵੀਰੇ। ਪਿੰਡ ਜਾ ਕੇ ਜਿਹੜੇ ਵੀ ਬੰਦੇ ਨੇ ਪੁੱਛਣਾ ਦੌਲਤਪੁਰੀ ਦਾ ਘਰ ਪੁੱਛ ਕੇ ਜਿਹੜਾ ਮਰਜ਼ੀ ਬੰਦਾ ਆ ਸਕਦਾ।
ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ। ਕਿਸੇ ਵੀ ਬੰਦੇ ਨੇ ਇਹਨਾਂ ਛੇਆਂ ਦੇ ਵਿੱਚੋਂ ਕੋਈ ਵੀ ਜਾਨਵਰ ਖਰੀਦਣਾ, ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲੈਣੀ ਆ। ਜਿਹੜੀ ਜਾਨਵਰ ਦੀ ਤਸੱਲੀ ਕਰਨੀ ਹੈ ਉਹ ਤੁਸੀਂ ਆਪਦੇ ਪੱਧਰ ਤੇ ਕਰਨੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।